ਬਨ ਬਨ ਟਾਹਣੀਆਂ ਮਾੜਿਆਂ ਗਰੀਬਾਂ ਦੀਆਂ ਪਾਉਂਦਾ ਸੀ ਕਹਾਣੀਆਂ, ਮਾੜਿਆਂ ਗਰੀਬਾਂ ਦੀਆਂ ਪਾਉਂਦਾ ਸੀ।
ਦਾ ਪੀਰ ਪੀਰ ਆਖਿਓ, ਉੱਚਿਆਂ ਮਹੱਲਾਂ ਵਾਲਿਓ, ਮੇਰੇ ਵੀਰ ਨੂੰ ਫਕੀਰ ਨਾ ਨੀ ਆਖਿਓ, ਉੱਚਿਆਂ ਮਹੱਲਾਂ ਵਾਲਿਓ, ਉਹਨੂੰ ਨਾਨਕੀ ਦਾ ਵੀਰ ਵੀਰ ਆਖਿਓ, ਉੱਚਿਆਂ ਮਹੱਲਾਂ ਵਾਲਿਓ। ਵਾਲਿਓ, ਮੇਰੇ ਵੀਰ ਨੂੰ ਫਕੀਰ ਨਾ ਨੀ ਆਖਿਓ, ਉੱਚਿਆਂ ਮਹੱਲਾਂ ਵਾਲਿਓ, ਉਹਨੂੰ ਨਾਨਕੀ ਦਾ ਵੀਰ ਵੀਰ ਆਖਿਓ, ਉੱਚਿਆਂ ਮਹੱਲਾਂ ਵਾਲਿਓ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਪੱਖੋਕੇ ਟਾਹਲੀ ਸਾਹਿਬ, ਇਹ ਬਾਬਾ ਸਿੱਧ ਸੋ ਸਾਹਿਬ ਦੀ ਯਾਦ ਦੇ ਵਿੱਚ ਜਿਹੜਾ ਹਰ ਸਾਲ ਮੇਲਾ ਕਰਾਇਆ ਜਾਂਦਾ ਵਾ, ਅਤੇ ਉਹਦੇ ਸੰਬੰਧ ਦੇ ਵਿੱਚ ਹੀ ਸਵੇਰ ਤੋਂ ਇੱਕ ਪਾਠ ਚੱਲ ਰਿਹਾ ਸੀ ਤਿੰਨ ਦਿਨਾਂ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪੱਖੋਕੇ ਟਾਹਲੀ ਸਾਹਿਬ dera baba nanak ਬਾਬਾ ਸਿੱਧ ਸਿੰਘ ਰੰਧਾਵਾ ਜੀ ਦਾ ਮੇਲਾ ਹਰ ਸਾਲ ਦੇ ਸਾਲ ਅਸੀਂ ਕਰਨੇ ਆ ਅਤੇ ਸਵੇ ਤਿੰਨ ਦਿਨ ਇਹ ਅਖੰਡ ਪਾਠ ਦੇ ਭੋਗ 'ਚ ਪਏ ਨੇ, ਲੰਗਰ ਲਾਏ ਨੇ ਅਤੇ ਦੀਵਾਨ ਲੱਗੇ ਨੇ। ਬਹੁਤ ਮਹਾਰਾਜ ਦੀ ਕਿਰਪਾ ਵਾ ਅਤੇ ਬਹੁਤ ਸੇਵਾ ਲੋਕ ਕਰਦੇ ਨੇ ਅਤੇ ਅਸੀਂ ਕਹਿੰਦੇ ਹਾਂ ਹਰ ਵੱਧ ਤੋਂ ਵੱਧ ਬਾਬੇ ਦਾ ਜਿਹੜਾ ਗੁਰਦੁਆਰਾ ਇਹ ਵੱਧ ਤੋਂ ਵੱਧ ਇਹ ਤਰੱਕੀ ਕਰੇ ਅਤੇ ਕੋਰੀਡੋਰ ਦੇ ਉੱਤੇ ਬਿਲਕੁਲ ਬਾਰਡਰ ਦੇ ਉੱਤੇ ਆ। ਬਹੁਤ ਸ਼ਹੀਦ ਬਾਬਾ ਬਾਬਾ ਸਿੱਧ ਸਿੰਘ ਇਹ ਸਿੱਧ ਸੋ ਵਾਲਾ ਬਾਬਾ ਰੰਧਾਵਾ ਜਿਹੜਾ ਇਹ ਠੇਠਰ ਕੀ ਧੜ ਧਰਿਆ ਸੀ ਹੱਥ 'ਤੇ ਬਾਬੇ ਦੀਪ ਸਿੰਘ ਵਾਂਗੂ, ਅਤੇ ਉੱਥੋਂ ਫਿਰ ਇੱਥੇ ਇੱਥੇ ਵੀ ਕੋਰੀਡੋਰ 'ਤੇ ਆਏ ਅਤੇ ਇੱਥੇ ਜਗ੍ਹਾ ਗੁਰਦੁਆਰਾ ਬਣਾਇਆ ਵਾ, ਬਹੁਤ ਵਧੀਆ, ਬਹੁਤ ਤਰੱਕੀ ਕਰ ਰਿਹਾ ਵਾ ਅਤੇ ਮਹਾਰਾਜ ਦੀ ਕਿਰਪਾ ਕਰੇ ਅਤੇ ਹਰ ਸਾਲ ਸਾਲ ਅਸੀਂ ਮੇਲਾ ਇਹ ਮਨਾਉਂਦੇ ਹਾਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਗਰ ਪਿੰਡ ਪੱਖੋਕੇ ਟਾਹਲੀ ਸਾਹਿਬ ਤੋਂ ਅੱਜ ਸ਼ਹੀਦ ਬਾਬਾ ਸਿੱਧ ਸੋ ਰੰਧਾਵਾ ਜੀ ਦੀ ਯਾਦ ਦੇ ਵਿੱਚ ਅੱਜ ਇੱਥੇ ਮੇਲਾ ਕਰਵਾਇਆ ਗਿਆ। ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਇੱਥੇ ਕਰਵਾਇਆ ਜਾਂਦਾ। ਪਰਸੋਂ ਦੇ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਦਾ ਅੱਜ ਭੋਗ ਪਏ ਨੇ ਅਤੇ ਚੂਰਮੇ ਦਾ ਪ੍ਰਸ਼ਾਦ ਇੱਥੇ ਸੰਗਤਾਂ ਲੈ ਕੇ ਆਉਂਦੀਆਂ ਨੇ। ਅਤੇ ਬਾਬਾ ਸਿੱਧ ਸੋ ਜੀ ਬਹੁਤ ਇਹ ਜਿੱਦਾਂ ਬਾਬਾ ਦੀਪ ਸਿੰਘ ਜੀ ਸੀਸ ਕੱਟੇ ਤੋਂ ਲੜਦੇ ਆਏ ਸੀ, ਇਹ ਵੀ ਸੀਸ ਕੱਟੇ ਤੋਂ ਹੀ ਲੜਦੇ ਆਏ ਸੀਗੇ। ਅਤੇ ਇੱਥੇ ਹਰ ਸਾਲ ਦੀ ਤਰ੍ਹਾਂ ਬਹੁਤ ਜ਼ਿਆਦਾ ਸੰਗਤਾਂ ਆਉਂਦੀਆਂ ਨੇ ਅਤੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕ ਹੁੰਦੀਆਂ ਨੇ ਇੱਥੇ ਅਤੇ ਬਹੁਤ।